ਮੈਂ ਇੱਕ ਜੁੱਤੀ ਹੈ ਸੱਤ ਵਿਆਹਾਂ ਵਿੱਚ ਪਾਈ ਆਵੇ, ਮੈਨੂੰ ਪਾਕਿਸਤਾਨੀ ਸੂਟ ਸਵਾ ਦੇ ਮਾਹੀਆ ਵੇ, ਹਾਏ ਸੁੰਨੇ ਪਤਲੇ ਵੰਗਾਂ ਚੜਾ ਦੇ ਮਾਹੀਆ ਵੇ, ਮੈਨੂੰ।
ਜੋਗੀ ਆ ਗਿਆ, ਮੇਰਾ ਪਾਰ ਗਿਆ, ਜੋਗੀ ਆ ਗਿਆ, ਮੇਰਾ ਪਾਰ ਗਿਆ, ਕੋਈ ਵੀ ਸ਼ਿਆਰ ਨਾਗ ਲੜਾ ਨੀ ਗਿਆ, ਕੋਈ ਵੀ ਸ਼ਿਆਰ ਨਾਗ ਲੜਾ ਨੀ ਗਿਆ, ਕੋਈ ਵੀ।
ਧੀਆਂ ਦਾ ਜਿਹੜਾ ਮੇਲਾ ਸੋਹਣ ਸਿੰਘ ਗੋਗਾ ਆਪਣੀ ਵਾਰਡ ਦੇ ਵਿੱਚ ਹਰ ਇੱਕ ਸਾਲ ਕਰਾਉਂਦਾ ਵਾ, ਧੀਆਂ ਦੇ ਸਤਿਕਾਰ ਲਈ ਔਰ ਧੀਆਂ ਦੀ ਜਿਹੜੀ ਇਹ ਲੋਹੜੀ ਆ, ਇਹ ਮਨਾਉਣਾ ਹਰ ਮਨੁੱਖ ਦਾ ਧਰਮ ਅਤੇ ਕਰਮ ਬਣਦਾ, ਕਿਉਂਕਿ ਧੀਆਂ ਤੋਂ ਬਿਨਾਂ ਕਦੇ ਸਮਾਜ ਨਹੀਂ ਤਰੱਕੀ ਕਰ ਸਕਦਾ, ਕਦੇ ਇਲਾਕਾ ਨਹੀਂ ਤਰੱਕੀ ਕਰ ਸਕਦਾ, ਕਦੇ ਪਰਿਵਾਰ ਨਹੀਂ ਤਰੱਕੀ ਕਰ ਸਕਦਾ। ਧੀਆਂ ਦੇ ਸਤਿਕਾਰ ਲਈ ਜਿੰਨਾ ਬੰਦਾ ਕਰੇ ਓਨਾ ਹੀ ਥੋੜ੍ਹਾ ਵਾ। ਅੱਜ ਗੋ ਸੋਹਣ ਸਿੰਘ ਗੋਗਾ ਜੀ ਨੂੰ ਅਤੇ ਇਹਨਾਂ ਦੀ ਸਮੁੱਚੀ ਟੀਮ ਨੂੰ ਮੈਂ ਮੁਬਾਰਕਬਾਦ ਵੀ ਦਿੰਦਾ, ਜਿਹੜਾ ਅੱਜ ਧੀਆਂ ਦਾ ਇਹ ਲੋਹੜੀ ਦਾ ਮੇਲਾ ਇਹਨਾਂ ਨੇ ਕੀਤਾ ਕਰਾਇਆ ਵਾ ਹਰ ਇੱਕ ਸਾਲ ਤਰ੍ਹਾਂ। ਔਰ ਮੈਂ ਅੱਜ ਇਹ ਵੀ ਵਿਸ਼ਵਾਸ ਦਿਵਾਉਣਾ ਤੁਹਾਡੇ ਰਾਹੀਂ ਕਿ ਮੈਂ ਗੋਗਾ ਜੀ ਨੂੰ ਵੀ ਕਹਿ ਕੇ ਆਇਆ ਕਿ ਹਰ ਇੱਕ ਸਾਲ ਇੱਦੂ ਡਬਲ ਕਰਿਆ ਕਰੋ, ਕਿਉਂਕਿ ਧੀਆਂ ਦਾ ਸਤਿਕਾਰ ਕਰਾਂਗੇ ਤਾਂ ਹੀ ਸਮਾਜ ਸਾਡਾ ਅੱਗੇ ਵਧੂਗਾ। ਧੀਆਂ ਦੇ ਸਤਿਕਾਰ ਤੋਂ ਬਿਨਾਂ, ਧੀਆਂ ਦੇ ਆਸ਼ੀਰਵਾਦ ਤੋਂ ਬਿਨਾਂ ਕਦੇ ਕੋਈ ਕੰਮ ਅਧੂਰਾ ਹੀ ਰਹਿੰਦਾ, ਕਦੇ ਪੂਰਾ ਨਹੀਂ ਹੁੰਦਾ। ਇਸ ਕਰਕੇ ਧੀਆਂ ਦਾ ਸਤਿਕਾਰ ਕਰਨਾ ਜ਼ਰੂਰੀ ਹੈ।
ਤੇ ਸਰ, ਲੁਧਿਆਣਾ ਦੀ ਧੀ ਕੱਲ੍ਹ ਨੂੰ ਮੇਅਰ ਬਣਨ ਜਾ ਰਹੀ ਹੈ ਜੀ, ਕਿਹੜੀ ਤੁਸੀਂ?
ਦੇਖੋ, ਹੁਣ ਉਹ ਤਾਂ ਜਿਹਦੇ ਜਿਹਦੀ ਲਾਟਰੀ ਨਿਕਲੂਗੀ, ਜਿਹੜੇ ਕੋਈ ਵਧੀਆ ਸੇਵਾ ਕਰ ਸਕੂਗੀ, ਉਹਦੀ ਲਾਟਰੀ ਨਿਕਲ ਆਉਣੀ ਆ। ਪਰਮਾਤਮਾ ਨੇ ਡਿਊਟੀਆਂ ਲਾਈਆਂ ਹੋਈਆਂ, ਜਿਹੜੀ ਵੀ ਆਊਗੀ ਲੁਧਿਆਣੇ ਦੇ ਵਿਕਾਸ ਲਈ ਆਪਣਾ ਵੱਧ ਕੇ ਯੋਗਦਾਨ ਪਾਊਗੀ।
ਸੰਸਥਾ ਵੱਲੋਂ ਹਰ ਸਾਲ ਦੀ ਤਰ੍ਹਾਂ ਲੋਹੜੀ ਦਾ ਪਵਿੱਤਰ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਸਾਡੇ ਬਹੁਤ ਸਤਿਕਾਰਯੋਗ ਵੱਡੇ ਵੀਰ ਸੋਹਣ ਸਿੰਘ ਗੋਗਾ ਜੀ ਤੇ ਉਹਨਾਂ ਦੀ ਟੀਮ ਵੱਲੋਂ ਕਰਵਾਇਆ ਜਾ ਰਿਹਾ। ਇਹ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਹ ਇੱਕ ਇੱਕ ਚੰਗੇ ਸਮਾਜ ਸੇਵੀ ਦਾ ਇੱਕ ਚੰਗੇ ਕੰਮ ਨੇ।
ਜਿਹੜੇ ਕਿ ਧੀਆਂ ਨੂੰ ਕੁੱਖਾਂ 'ਚ ਮਾਰਦੇ ਨੇ ਤੇ ਇਹ ਲੋ- ਜਿਹੜੇ ਨੇ ਧੀਆਂ ਦੀ ਲੋਹੜੀ ਮਨਾਉਂਦੇ ਨੇ। ਇਹ ਇੱਕ ਬਹੁਤ ਵੱਡਾ ਮੈਸੇਜ ਦੇਣ ਦਾ ਜਿਹੜਾ ਕੰਮ ਕਰਦੇ ਨੇ। ਇੱਥੇ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਅਤੇ ਧੰਨਵਾਦ ਕਰਦਾ ਕਿ ਇਹ ਜਿਹੜੀਆਂ ਧੀਆਂ ਨੇ ਉਹਨਾਂ ਨੂੰ ਵਧਣ ਫੁੱਲਣ ਦਾ ਮੌਕਾ ਦਿੰਦੇ ਨੇ, ਕਿਉਂਕਿ ਇਸ ਲੋਹੜੀ ਮੇਲੇ ਦੇ ਵਿੱਚ ਹਾਜ਼ਰੀ ਭਰ ਕੇ ਅਗਰ ਦਸ ਮਾਪੇ ਵੀ ਮੋਟੀਵੇਟ ਹੋ ਕੇ ਉਹਨਾਂ ਨੇ ਧੀਆਂ ਨੂੰ ਕੁੱਖਾਂ 'ਚ ਨਾ ਮਾਰਨ ਦਾ ਪ੍ਰਣ ਲੈ ਲਿਆ, ਤਾਂ ਮੈਂ ਸਮਝਦਾ ਸਾਡਾ ਪ੍ਰੋਗਰਾਮ ਸਫਲ ਹੈ।
ਸਿੱਧੂ ਸਾਹਿਬ, ਕਿਤੇ ਨਾ ਕਿਤੇ ਪ- ਪਿਛਲੇ ਪਹਿਲੇ ਜ਼ਮਾਨੇ ਵਿੱਚ ਮੁੰਡਿਆਂ ਦੀ ਲੋਹੜੀ ਨੂੰ ਤਰਜੀਹ ਦਿੱਤੀ ਜਾਂਦੀ ਸੀ, ਲੱਗਦਾ ਜੀ ਇਹ ਜ਼ਮਾਨਾ ਚੇਂਜ ਹੋ ਗਿਆ, ਲੋਕੀ ਧੀਆਂ ਨੂੰ ਜ਼ਿਆਦਾ ਲੋਹੜੀ ਮਨਾਉਣ।
ਜੀ ਦੇਖੋ, ਅੱਜ ਦੇ ਸਮੇਂ ਦੇ ਵਿੱਚ ਧੀ ਤੇ ਪੁੱਤ ਵਿੱਚ ਕੋਈ ਬਹੁਤਾ ਫਰਕ ਨਹੀਂ, ਪਰ ਜਿਹੜੀ ਸੋਚ ਹੈ ਉਹਨੂੰ ਬਦਲਣ ਦੀ ਲੋੜ ਆ ਵੀ ਮੁੰਡਾ ਹੀ ਸਭ ਕੁਝ ਕਰ ਸਕਦਾ, ਧੀਆਂ ਵੀ ਉਹਨਾਂ ਬਰਾਬਰ ਰੋਲ ਅਦਾ ਕਰ ਸਕਦੀਆਂ ਨੇ। ਇਹੀ ਇੱਕ ਉਪਰਾਲਾ ਜਿਹੜਾ ਗੋਗਾ ਜੀ ਹਰ ਸਾਲ ਕਰਦੇ ਨੇ। ਤੇ ਮੈਂ ਇੱਥੋਂ ਮੈਸੇਜ ਵੀ ਦੇਣਾ ਚਾਹੁੰਦਾ ਕਿ ਬਾਕੀ ਸਮਾਜ ਸੇਵੀਆਂ ਨੂੰ ਵੀ ਅੱਗੇ ਆ ਕੇ ਅਜਿਹੇ ਉਪਰਾਲੇ ਕਰਨੇ ਚਾਹੀਦੇ ਨੇ, ਤਾਂ ਕਿ ਸਾਡੀਆਂ ਜਿਹੜੀਆਂ ਧੀਆਂ ਨੇ ਉਹਨਾਂ ਨੂੰ ਕੁੱਖ 'ਚ ਕਤਲ ਹੋਣਾ ਬੰਦ ਹੋਵੇ।
ਅੱਜ ਦਾ ਫੰਕਸ਼ਨ ਬਹੁਤ ਵਧੀਆ ਸੀ। ਸੋਹਣ ਸਿੰਘ ਗੋਗਾ ਹਰ ਸਾਲ ਨ- ਇਹ ਲੋਹੜੀ ਦਾ ਫੰਕਸ਼ਨ ਕਰਦੇ ਆ, ਇੱਕ ਬਹੁਤ ਵੱਡਾ ਉਪਰਾਲਾ ਧੀਆਂ ਵਾਸਤੇ, ਤਾਂ ਮੈਨੂੰ ਬਹੁਤ ਵਧੀਆ ਲੱਗਿਆ ਜਿਹੜੀ ਇੱਥੇ ਧੀਆਂ ਨੇ ਪਰਫਾਰਮੈਂਸ ਦਿੱਤੀ ਆ। ਗਿੱਧਾ ਹੋ ਗਿਆ, ਭੰਗੜਾ ਹੋ ਗਿਆ, ਪੰਜਾਬੀ ਕਲਚਰ ਬਾਰੇ ਦੱਸਿਆ ਅਤੇ ਧੀਆਂ ਨੂੰ ਸਨਮਾਨ ਕੀਤਾ ਗਿਆ। ਇੱਕੀ ਧੀਆਂ ਨੂੰ ਇੱਥੇ ਸਨਮਾਨ ਕੀਤਾ ਗਿਆ, ਮੈਨੂੰ ਬਹੁਤ ਵਧੀਆ ਲੱਗਿਆ। ਧੀਆਂ ਅੱਜ ਕੱਲ੍ਹ ਵੀ ਕਿਸੇ ਵੀ ਖੇਤਰ ਦੇ ਵਿੱਚ ਪਿ- ਪਿੱਛੇ ਨਹੀਂ ਹੈਗੀਆਂ, ਚਾਹੇ ਨਾਮ ਕੀ ਉਹ ਜੱਜ ਬਣ ਰਹੀਆਂ ਨੇ, ਉਹ ਦੇਖੋ ਡਾਕਟਰ ਬਣ ਰਹੀਆਂ ਨੇ, ਅਤੇ ਕੁਛ ਕੁ ਲੋਕ ਨੇ ਜਿਹੜੇ ਅੱਜ ਵੀ ਧੀਆਂ ਨੂੰ ਕੁੱਖਾਂ 'ਚ ਮਾਰ ਰਹੇ ਆ। ਇਹ ਚੀਜ਼ ਨਹੀਂ ਕਰਨੀ ਚਾਹੀਦੀ। ਤੁਸੀਂ ਦੇਖੋ, ਕਈ ਵਾਰ ਚਾਰ ਚਾਰ ਪੁੱਤ ਹੁੰਦੇ ਆ, ਆਪਾਂ ਨੂੰ ਨਹੀਂ ਪੁੱਛਦੇ, ਫਿਰ ਵੀ ਧੀਆਂ ਮਾਪਿਆਂ ਦਾ ਦੁੱਖ ਸਹੁਰੇ ਜਾ ਕੇ ਵੀ ਮੰਨਦੀਆਂ ਨੇ। ਮੈਂ ਤਾਂ ਇਹੀ ਕਹੂੰਗੀ ਕਿ ਜੋ ਉਪਰਾਲਾ ਸੋਹਣ ਸਿੰਘ ਗੋਗਾ ਜੀ ਨੇ ਕੀਤਾ, ਬਹੁਤ ਵਧੀਆ ਕੀਤਾ, ਅਤੇ ਆਪਾਂ ਨੂੰ ਸਾਰਿਆਂ ਨੂੰ, ਆਮ ਵੀ ਸਭ ਨੂੰ ਧੀਆਂ ਦੀ ਲੋਹੜੀ ਮਨਾਉਣੀ ਚਾਹੀਦੀ ਆ। ਕੁੜੀਆਂ ਨੂੰ ਜੀ ਬਹੁਤ ਹੌਸਲਾ ਮਿਲੂਗਾ। ਕੁੜੀਆਂ ਨੂੰ ਇਸ ਚੀਜ਼ ਇਸ ਫੰਕਸ਼ਨ ਕਰਕੇ ਬਹੁਤ ਹੌਸਲਾ ਮਿਲੂਗਾ। ਬਹੁਤ ਕੁੜੀਆਂ ਦਾ ਸਨਮਾਨ ਕੀਤਾ ਗਿਆ ਵਾ, ਕੁੜੀਆਂ ਨੂੰ ਇਸ ਚੀਜ਼ 'ਤੇ ਹੋਰ ਉਤਸ਼ਾਹ ਮਿਲੇਗਾ ਕਿ ਨਾਮ ਕਿ ਅਸੀਂ ਅੱਜ ਅੱਗੇ ਕੁਝ ਕਰਕੇ ਦਿਖਾਈਏ। ਬਹੁਤ ਵਧੀਆ ਜੀ, ਬਹੁਤ ਵਧੀਆ ਪ੍ਰੋਗਰਾਮ ਸੀਗਾ, ਬਹੁਤ ਖੁਸ਼ੀ ਹੋਈ ਮਨ ਨੂੰ ਆ ਕੇ।
ਅੱਜ ਨਾਰੀ ਏਕਤਾ ਆਸਰਾ ਸੰਸਥਾ ਵੱਲੋਂ ਜਿਹੜਾ ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਇਹ ਇੱਕ ਵਾਕਈ ਬਹੁਤ ਸ਼ਲਾਘਾਯੋਗ ਕਦਮ ਆ। ਤੇ ਦੇਖੋ, ਲੋਕ ਸਾਰੀ ਦੁਨੀਆ ਪੁੱਤਾਂ ਦੀ ਲੋਹੜੀ ਤਾਂ ਮਨਾਉਂਦੀ ਆ, ਪਰ ਧੀਆਂ ਦੀ ਲੋਹੜੀ ਕੋਈ ਕੋਈ ਮਨਾਉਂਦਾ। ਤੇ ਅੱਜ ਧੀਆਂ ਦੀ ਲੋਹੜੀ ਮਨਾ ਕੇ ਸਰ ਸੋਹਣ ਸਿੰਘ ਜੀ ਗੋਗਾ ਅਤੇ ਉਹਨਾਂ ਦੇ ਮਿਸਿਸ ਕੁਲਵਿੰਦਰ ਕੌਰ ਗੋਗਾ ਔਰ ਸਮੁੱਚੀ ਉਹਨਾਂ ਦੀ ਟੀਮ ਨੇ, ਜਿਹੜੀ ਕਿ ਨਾਰੀ ਏਕਤਾ ਆਸਰਾ ਸੰਸਥਾ ਵਾ, ਉਹਨਾਂ ਨੇ ਧੀਆਂ ਦੀ ਲੋਹੜੀ ਜਿਹੜੀ ਮਨਾਈ ਆ। ਮੈਂ ਜਿੱਥੇ ਨਾਰੀ ਏਕਤਾ ਆਸਰਾ ਸੰਸਥਾ ਨੂੰ ਮੁਬਾਰਕਬਾਦ ਦਿੰਦਾ ਵਾ, ਉੱਥੇ ਸਰ ਸੋਹਣ ਸਿੰਘ ਜੀ ਗੋਗਾ ਜਿਹੜੇ ਨਵੇਂ ਸਾਡੇ ਇਸ ਇਲਾਕੇ ਦੇ ਕਾਉਂਸਲਰ ਬਣੇ ਆ, ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਵਾ ਕਿ ਇਹ ਧੀਆਂ ਦੀ ਲੋਹੜੀ ਮਨਾ ਕੇ ਉਹਨਾਂ ਨੇ ਸਮਾਜ ਨੂੰ ਇੱਕ ਬਹੁਤ ਵੱਡੀ ਸੇਧ ਦਿੱਤੀ। Thank you.
ਮੇਰੇ ਸਕੂਲ ਦਾ ਨਾਮ ਕ੍ਰਿਸ਼ਨਾ ਕਨਵੈਂਟ ਸਕੂਲ ਹੈ ਅਤੇ ਅਸੀਂ ਸਾਨੂੰ ਇੱਥੇ ਪਰਮਜੀਤ ਮੈਮ ਲੈ ਕੇ ਆਏ ਨੇਗੇ। ਅਸੀਂ ਇੱਥੇ ਲੋਹੜੀ ਮੰਗਾ ਮਨਾਈ ਹੈ ਕੁੜੀਆਂ ਧੀਆਂ ਦੀ। ਇੱਥੇ ਅਸੀਂ ਗਿੱਧਾ ਵੀ ਕੀਤਾ, ਸੋਲੋ ਪਰਫੋਰਮੈਂਸ ਵੀ ਕੀਤੀ ਹੈ ਅਤੇ ਇੱਥੇ ਸਾਨੂੰ ਬਹੁਤ ਮਜ਼ਾ ਆਇਆ ਵਾ। ਅਤੇ ਇੱਥੇ ਦੇ ਜੱਜਿਸ ਹੈਗੇ ਨੇਗੇ ਗੋਗੇ ਸਰ ਅਤੇ ਸਾਡੇ ਮੈਮ ਪਰਮਜੀਤ ਮੈਮ।
ਕਿੱਦਾਂ ਲੱਗ ਰਿਹਾ ਲੋਹੜੀ ਦਾ ਧੀਆਂ ਦਾ ਪ੍ਰੋਗਰਾਮ ਕੀਤਾ ਗਿਆ, ਕਿੱਦਾਂ ਲੱਗ ਰਿਹਾ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗਿਆ।
ਆ ਲੋਹੜੀ ਮਿਲ ਰਹੀ ਹੈ, ਕਿੱਦਾਂ ਲੱਗ ਰਿਹਾ?
ਵਧੀਆ ਲ- ਸਾਨੂੰ ਲੋਹੜੀ ਮਿਲ ਰਹੀ, ਸਾਨੂੰ ਵਧੀਆ ਲੱਗਿਆ ਵਾ।
ਔਰ ਇੱਦਾਂ ਦੇ ਫੰਕਸ਼ਨ ਕਰਾਉਣੇ ਚਾਹੀਦਾ ਅੱਗੇ ਤੋਂ?
ਹਾਂਜੀ, ਕਰਵਾਉਣੇ ਚਾਹੀਦੇ ਆ।
ਨਾਰੀ ਏਕਤਾ ਆਸਰਾ ਸੰਸਥਾ ਵੱਲੋਂ ਪਿਛਲੇ ਲਗਭਗ ਤੇਈ ਚੌਵੀ ਸਾਲ ਤੋਂ ਇਹ ਲੜਕੀਆਂ ਦੀ ਲੋਹੜੀ ਜਦੋਂ ਕੋਈ ਨਹੀਂ ਸੀ ਮਨਾਉਂਦਾ ਉਦੋਂ ਸ਼ੁਰੂ ਕੀਤੀ ਸੀ। ਅੱਜ ਉਸ ਦੇ ਵਿੱਚ ਬਹੁਤ ਨਵਾਂ ਮੋੜ ਆਇਆ ਜਦੋਂ ਲੜਕੀ ਬੱਚੇ ਦੇ ਪੇਰੈਂਟ ਸਾਡੇ ਕੋਲ ਆਪ ਲੈ ਕੇ ਆਉਂਦੇ ਆ ਕਿ ਸਾਡੀ ਬੱਚੀ ਦੀ ਲੋਹੜੀ ਮਨਾਓ। ਉਸ ਵੇਲੇ ਜਦੋਂ ਸ਼ੁਰੂ ਕੀਤੀ ਸੀ, ਅਸੀਂ ਬਹੁਤ ਮਿੰਨਤਾਂ ਕਰਦੇ ਸੀ, ਬੜੇ ਲਾਲਚ ਵੀ ਦਿੰਦੇ ਸੀ ਕਿ ਸਾਨੂੰ ਲੜਕੀ ਦੀ ਲੋਹੜੀ ਮਨਾਉਣੀ ਆ, ਸਾਨੂੰ ਲੜਕੀ ਲਿਆਓ ਸਾਡਾ, ਅਸੀਂ ਉਹਦੀ ਲੋਹੜੀ ਪਾਉਣੀ ਆ। ਅੱਜ ਬਹੁਤ ਚੇਂਜ ਆਈ ਆ। ਇਹ ਸਾਡੇ ਜਿਹੜੀ ਨਾਰੀ ਏਕਤਾ ਆਸਰਾ ਸੰਸਥਾ ਨੂੰ ਬਹੁਤ ਵੱਡਾ ਗੁਰੂ ਸਾਹਿਬ ਨੇ ਉਹਨਾਂ ਤੇ ਕਿਰਪਾ ਕੀਤੀ ਆ ਕਿ ਉਹਨਾਂ ਦੇ ਯਤਨਾਂ ਸਦਕਾ ਅੱਜ ਘਰ ਘਰ ਦੇ ਵਿੱਚ ਲ- ਬੱਚਿਆਂ ਦੀ ਲੋਹੜੀ ਮਨਾਈ ਜਾ ਰਹੀ ਆ।
ਕਿੰਨੀਆਂ ਬੱਚਿਆਂ ਦੀਆਂ ਲੋਹੜੀਆਂ ਮਨਾਈਆਂ, ਕੌਣ ਮੁੱਖ ਮਹਿਮਾਨ ਰਹੇ ਜੀ ਇੱਥੇ?
ਅੱਜ ਦੇ ਮੁੱਖ ਮਹਿਮਾਨ ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਸਾਹਿਬ ਔਰ ਸ੍ਰੀ ਅਸ਼ੋਕ ਪਰਾਸ਼ਰ ਪੱਪੀ ਜੀ, ਮੈਡਮ ਦਵਿੰਦਰ ਕੌਰ ਸੀਡੀਪੀਓ ਔਰ ਸਾਡੇ ਐਸਡੀਐਮ ਸਾਹਿਬ ਜਿਹੜੇ ਕਿਤੇ ਜਾਣਾ ਪੈ ਗਿਆ, ਸ਼ਾਇਦ ਆ ਜਾਣ ਹਲੇ ਪਰ ਲੇਟ ਨੇ। ਔਰ ਉਹਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ, ਕੌਂਸਲਰ ਸਾਹਿਬ ਸਾਡੇ ਤਿੰਨ ਚਾਰ ਆਏ ਹੋਏ ਨੇ, ਉਹ ਵੀ ਸਾਡੇ ਅੱਜ ਇਸ ਦੇ ਸਮਾਗਮ ਦੇ ਸ਼ਾਨ ਦਾ ਮਾਣ ਮਾਣ ਨੇ। ਉਹਨਾਂ ਨੂੰ ਵੀ ਜੀ ਆਇਆਂ ਆਖਦਾ, ਉਹਨਾਂ ਦਾ ਧੰਨਵਾਦ ਕਰਦਾ ਜਿਹੜੇ ਸਮਾਂ ਕੱਢ ਕੇ ਆਏ ਨੇ। ਔਰ ਮੈਂ ਆਸ ਕਰਦਾ ਕਿ ਜਿਹੜਾ ਸਹਿਯੋਗ ਇਸੇ ਤਰ੍ਹਾਂ ਇਲਾਕਾ ਵਾਸੀ ਸਾਨੂੰ ਦਿੰਦੇ ਰਹਿਣਗੇ ਤਾਂ ਇਹ ਪ੍ਰੋਗਰਾਮ ਅਸੀਂ ਸਦਾ ਮਨਾਉਂਦੇ ਰਹੀਏ।
ਐਂਟਰਟੇਨਮੈਂਟ ਪ੍ਰੋਗਰਾਮ ਵੀ ਕਰਾਇਆ ਗਿਆ ਜੀ ਬੱਚਿਆਂ ਲਈ, ਜਿਹੜੇ ਐਂਟਰਟੇਨਮੈਂਟ ਦਾ ਪ੍ਰੋਗਰਾਮ ਵੀ ਕੀਤਾ ਗਿਆ ਬੱਚਿਆਂ ਨੇ ਕਿੱਦਾਂ?
ਐਂਟਰਟੇਨਮੈਂਟ ਦਾ ਅਸੀਂ ਇੱਕ ਹਰ ਪ੍ਰੋਗਰਾਮ ਦੇ ਉੱਤੇ ਤਕਰੀਬਨ ਪੰਜਾਹ ਦੇ ਕਰੀਬ ਬੱਚਿਆਂ ਨੂੰ ਇੱਥੇ ਸਿਖਾਉਂਦੇ ਹਾਂ ਗਿੱਧਾ ਭੰਗੜਾ, ਔਰ ਉਹੀ ਬੱਚੇ ਇੱਥੇ ਪਰਫਾਰਮ ਕਰਦੇ ਆ। ਤਕਰੀਬਨ ਹਰ ਪ੍ਰੋ- ਪ੍ਰੋਗਰਾਮ ਦੇ ਵਿੱਚ ਚਾਲੀ ਪੰਜਾਹ ਬੱਚੇ ਅਸੀਂ ਸਿਖਾਉਂਦੇ ਹਾਂ, ਉਹਨਾਂ ਨੇ ਬਹੁਤ ਵਧੀਆ ਪਰਫਾਰਮ ਕੀਤਾ। ਹੁਣ ਵੀ ਗਿੱਧਾ ਚੱਲ ਰਿਹਾ ਜਿਹੜਾ ਸਾਡਾ ਆਖਰੀ ਆਈਟਮ ਆ, ਉਸ ਤੋਂ ਬਾਅਦ ਜਿਹੜੀਆਂ ਲੜਕੀਆਂ ਨਵ ਜੰਮੀਆਂ ਬੱਚੀਆਂ ਉਹਨਾਂ ਦੀ ਲੋਹੜੀ ਦਿੱਤੀ ਜਾਣੀ।
ਪੇਰੈਂਟਸ ਲਈ ਕੀ ਸੁਨੇਹਾ ਜਿਹੜੇ ਲੋਕ?
ਪੇਰੈਂਟਸ ਲਈ ਦਾ ਧੰਨਵਾਦ ਆ ਕਿ ਜਿਹੜੇ ਹੁਣ ਬੱਚਿਆਂ ਨੂੰ ਲੈ ਕੇ ਆ ਰਹੇ ਨੇ। ਉਹ ਵੀ ਸਮਾਂ ਸੀ ਜਦੋਂ ਅਸੀਂ ਮਿੰਨਤਾਂ ਕਰਦੇ ਸੀ ਜਾ ਕੇ ਕਿ ਤੁਹਾਨੂੰ ਵੀ ਸੂਟ ਦੇਵਾਂਗੇ, ਬੱਚੇ ਨੂੰ ਵੀ ਗਿਫਟ ਦੇਵਾਂਗੇ, ਲੋਹੜੀ ਮਨਾਈਏ, ਆ ਜਾਓ, ਸਾਨੂੰ ਇੱਕ ਲੜਕੀ ਲੈ ਕੇ ਆ ਜਾਓ। ਪਰ ਉਦੋਂ ਅਸੀਂ ਦਸ ਦੀ ਲੋਹੜੀ ਰੱਖੀ ਸੀ, ਤਿੰਨ ਬੱਚੇ ਆਏ ਸੀ, ਬਹੁਤ ਮੁਸ਼ਕਿਲ ਨਾਲ ਲਿਆਂਦੇ ਸੀ, ਬਹੁਤ ਲਾਲਚ ਦੇ ਕੇ। ਔਰ ਅੱਜ ਇਹਦੇ ਬਾਅਦ ਗਿਆਰਾਂ ਦੀ ਪਾਉਂਦੇ ਆ ਤਾਂ ਇਕੱਤੀ ਹੋ ਜਾਂਦੇ ਆ। ਪਰ ਐਸਾ ਜਿਹੜਾ ਸੀਜ਼ਨ ਆ, ਇਹਦੇ ਵਿੱਚ ਤਕਰੀਬਨ ਲੜਕੀਆਂ ਘੱਟ ਨੇ, ਲੜਕੇ ਜ਼ਿਆਦਾ ਨੇ, ਬੱਚੇ ਘੱਟ ਨੇ ਐਤਕੀ ਸਾਡੇ ਕੋਲੇ, ਕਿਉਂਕਿ ਐਡ ਤਾਂ ਬਹੁਤ ਕੀਤੀ ਅਸੀਂ।
ਮੈਂ ਗੋਗਾ ਜੀ ਦਾ ਬੜੇ ਦਿਲੋਂ ਧੰਨਵਾਦ ਕਰਦੀ ਹਾਂ। ਇਹਨਾਂ ਨੇ ਬੱਚਿਆਂ ਨੂੰ ਲ- ਸਿਲਾਈ ਕਢਾਈ ਦਾ ਕੋਰਸ ਦੇ ਕੇ ਵਿਧਵਾਵਾਂ ਔਰਤਾਂ ਨੂੰ ਰਾਸ਼ਨ ਦਿੰਦੇ ਆ। ਅੱਜ ਇੱਕ ਸੌ ਇੱਕ ਲੜਕੀ ਦੀ ਲੋਹੜੀ ਮਨਾਈ ਜਾ ਰਹੀ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਹੜਾ ਇਹ ਸ਼ਖਸ ਲੜਕੀਆਂ ਦੇ ਭਵਿੱਖ ਦੇ ਬਾਰੇ ਸੋਚਦੇ ਆ। Thank you ਜੀ।